ਨਾਮ ਹੈ ਅਕੀ ਲੱਡੂ ਬੰਨ ਰਹੇ ਹੋ ਕੱਲ ਹੀ ਬੰਨ ਰਹੇ ਹੋ ਮੇਰਾ ਨਾਮ ਦੀਪਕ ਕੁਮਾਰ ਲਵਲੀ अरोड़ा ਜੀ ਆਪਾਂ ਸੈਦਾਗੜ੍ਹ ਦੇ ਨਿਵਾਸੀ ਆ ਜੀ ਅਸ ਸਾਨੂੰ ਜਿਹੜਾ ਮਾਨ ਸਰਕਾਰ ਨੇ ਐਮਐਲਏ ਰਮਨ अरोड़ा ਤੇ ਐਕਸ਼ਨ ਲਿਆ ਆ ਅਸੀਂ ਮਹਿਲਾ ਨਿਵਾਸੀ ਬੜੇ ਖੁਸ਼ ਆ ਇਸ ਕੋ ਟੋਪਿਕ ਤੇ ਕਿਉਂਕਿ 5 ਮਹੀਨੇ ਹੋ ਗਏ ਸੀਗੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੇ ਤੇ ਰਮਨ ਰੋੜਾ ਜੀ ਨੇ 307 ਦਾ ਪਰਚਾ ਤਿੰਨ ਬੰਦਿਆਂ ਤੇ ਪਵਾਇਆ ਸੀ ਝੂਠਾ ਹੋ ਗਿਆ ਜਿਹਦਾ ਕੋਈ ਬੁਨਿਆਦ ਨਹੀਂ ਸੀ ਹਵਾ ਦੇ ਵਿੱਚ ਪੱਤਾ ਕਰਾਇਆ ਗਿਆ ੱੱਕੇ ਦੇ ਨਾਲ ਸਾਡੀ ਕੋਈ ਸਨਵਾਈ ਨਹੀਂ ਹੋ ਰਹੀ ਕਿਉਂਕਿ ਪੋਲਿਟਿਕਲ ਪ੍ਰੈਸ਼ਰ ਇਹਦਾ ਜਿਆਦਾ ਸੀਗਾ ਮੌਜੂਦਾ ਐਮਐਲਏ ਹੈ ਮੌਜੂਦਾ ਸਰਕਾਰ ਸੀਗੀ ਸਾਡੀ ਪਰਮਾਤਮਾ ਨੇ ਸਨਵਾਈ ਕੀਤੀ ਹੈ ਇਹਦੀ ਜਿਹੜੀ ਆਮਾਨ ਸਰਕਾਰ ਨੇ ਸਿਕਿਉਰਟੀ ਇਹਦੇ ਕੋਲ ਵਾਪਸ ਲੈ ਲਈ ਅਸੀਂ ਬੜੀ ਖੁਸ਼ ਹਾਂ ਉਸ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡੇ ਜਾ ਰਹੇ ਆਂ ਔਰ ਮੈਂ ਆਮਾਨ ਸਰਕਾਰ ਅੱਗੇ ਬਰਯਾਦ ਕਰਾਂਗਾ ਔਰ ਬਾਕੀ ਸਰਕਾਰਾਂ ਅੱਗੇ ਵੀ ਕਹਾਂਗਾ ਬਾਕੀ ਪਾਰਟੀਆਂ ਅੱਗੇ ਵੀ ਕਿ ਇਦਾਂ ਦੇ ਕਰਪਟ ਐਮਐਲਏ ਨੂੰ ਆਪਣੀ ਪਾਰਟੀ ਦੇ ਵਿੱਚ ਨਾ ਲਿੱਤਾ ਜਾਵੇ ਔਰ ਜਿਹੜੀ ਪਾਰਟੀ ਵੀ ਇਸ ਐਮਐਲ ਨੂੰ ਆਪਣੇ ਵਿੱਚ ਲਏਗੀ ਆਪਾਂ ਉਹਦੇ ਸੈਂਟਰ ਦੇ ਵਿੱਚ ਉਸ ਪਾਰਟੀ ਦਾ ਬਨਿਸ਼ਕਾਰ ਕਰਾਂਗੇ ਜਿਹੜਾ ਬ ਔਰ ਵੀ ਕੋਈ ਕਾਰਵਾਈ ਅਸੀਂ ਚਾਹੁੰਦੇ ਹਾਂ ਕਿ ਇਹਦਾ ਵੱਧ ਤੋਂ ਜਲਦੀ ਤੋਂ ਜਲਦੀ ਇਹਦਾ ਅਸਤੀਫਾ ਲਿਆ ਜਾਵੇ ਇਹਨੂੰ ਐਮਐਲਏ ਦੀ ਕੁਰਸੀੋਂ ਬਰਖਾਸ ਕੀਤਾ ਜਾਵੇ ਜਿਸ ਦਿਨ ਐਮਐਲਏ ਕੁਰਸੀੋਂ ਬਰਖਾਸ ਅੱਜ ਤਾਂ ਅਸੀਂ ਲੱਡੂ ਵੰਡੇ ਆ ਉਸ ਦਿਨ ਪੂਰੇ ਜਲੰਧਰ ਸੈਦਾਂਗੜ੍ਹ ਦੇ ਵਿੱਚ ਅਸੀਂ ਢੋਲ ਵਜਾ ਕੇ ਪਾਰਟੀ ਕਰਾਂਗੇ ਔਰ ਡੀਜੇ ਲਵਾ ਕੇ ਇੱਥੇ ਨੱਚਣ ਗਾਣ ਦਾ ਪ੍ਰੋਗਰਾਮ ਹੋਏਗਾ ਏਡੀ ਖੁਸ਼ੀ ਸਾਨੂੰ ਮਿਲੂ ਹੋਏਗੀ ਜਿਸ ਦਿਨ ਐਮਐਲਏ ਕੁਰਸੀ ਥੱਲੇ ਲਾਇਆ ਜਾਊਗਾ